ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਅਸੀਂ ਆਲੂ, ਸ਼ਿਮਲਾ ਮਿਰਚ ਤੇ ਪਿਆਜ਼ ਦੀ ਬਹੁਤ ਹੀ ਵਧੀਆ ਸਬਜ਼ੀ, ਤੇ ਇਹ ਸਬਜ਼ੀ ਦਾ ਸਵਾਦ ਬਿਲਕੁਲ ਵੱਖਰਾ ਹੋਏਗਾ ਆਮ ਸਬਜ਼ੀ ਨਾਲੋਂ। ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਕੜਾਈ ਵਿੱਚ ਪਾਵਾਂਗੇ ਅੱਧੀ ਕੜਛੀ ਤੇਲ ਦੀ। ਤੇਲ ਜਦੋਂ ਗਰਮ ਹੋ ਜਾਵੇ, ਇਹਦੇ ਵਿੱਚ ਪਾ ਦੇਵਾਂਗੇ ਤਿੰਨ ਛੋਟੇ ਸਾਈਜ਼ ਦੇ ਕੱਟੇ ਹੋਏ ਆਲੂ। ਆਲੂਆਂ ਨੂੰ ਮੈਂ ਲੰਬਾ ਲੰਬਾ ਕੱਟ ਲਿਆ ਤੇ ਥੋੜਾ ਪਤਲਾ ਕੱਟਿਆ ਆ। ਥੋੜੀ ਜਿਹੀ ਹਲਦੀ ਤੇ ਥੋੜਾ ਜਿਹਾ ਨਮਕ ਵੀ ਨਾਲ ਹੀ ਪਾ ਦੇਵਾਂਗੇ ਤੇ ਇੱਕ ਵਾਰੀ ਮਿਕਸ ਕਰਕੇ ਹੁਣ ਅਸੀਂ ਆਲੂਆਂ ਨੂੰ ਫਰਾਈ ਕਰਨਾ ਹੈ ਜਦੋਂ ਤੱਕ ਇਹਨਾਂ ਦਾ ਹਲਕਾ ਜਿਹਾ ਗੋਲਡਨ ਕਲਰ ਹੋ ਜਾਵੇ। ਤੇ ਗੈਸ ਦੀ ਫਲੇਮ ਨੂੰ ਇੱਥੇ ਮੀਡੀਅਮ ਰੱਖਾਂਗੇ। ਮੀਡੀਅਮ ਫਲੇਮ ਤੇ ਹੀ ਚੰਗੀ ਤਰ੍ਹਾਂ ਆਲੂਆਂ ਨੂੰ ਅਸੀਂ ਫਰਾਈ ਕਰ ਲੈਣਾ ਆ। ਪੰਜ ਤੋਂ ਸੱਤ ਮਿੰਟ ਹੋ ਗਏ ਨੇ ਮੈਨੂੰ ਆਲੂਆਂ ਨੂੰ ਫਰਾਈ ਕਰਦਿਆਂ। ਦੇਖੋ, ਆਲੂ ਹਲਕੇ ਜਿਹੇ ਗੋਲਡਨ ਵੀ ਹੋ ਗਏ ਨੇ ਤੇ ਇਹ ਗਲ ਵੀ ਗਏ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਆਲੂਆਂ ਨੂੰ ਬਾਹਰ ਕੱਢ ਲਵਾਂਗੇ ਤੇਲ ਵਿੱਚੋਂ। ਇੱਥੇ ਹੁਣ ਅਸੀਂ ਕੜਾਈ ਵਿੱਚੋਂ ਥੋੜਾ ਜਿਹਾ ਤੇਲ ਕੱਢ ਲਵਾਂਗੇ, ਬਿਲਕੁਲ ਥੋੜਾ ਜਿਹਾ ਹੀ ਤੇਲ ਰਹਿਣ ਦਾਂਗੇ ਕੜਾਈ ਵਿੱਚ, ਤੇ ਇਹਦੇ ਵਿੱਚ ਪਾ ਦੇਵਾਂਗੇ ਹੁਣ ਪਿਆਜ਼ ਤੇ ਸ਼ਿਮਲਾ ਮਿਰਚਾਂ। ਦੋ ਪਿਆਜ਼ ਸੀਗੇ ਤੇ ਦੋ ਹੀ ਹੈਗੀਆਂ ਸੀ ਸ਼ਿਮਲਾ ਮਿਰਚਾਂ, ਜਿਨ੍ਹਾਂ ਨੂੰ ਮੈਂ ਲੰਬਾ ਲੰਬਾ ਕੱਟ ਲਿਆ ਆ। ਤੇ ਬਿਲਕੁਲ ਫੁੱਲ ਫਲੇਮ ਤੇ ਅਸੀਂ ਤਿੰਨ ਤੋਂ ਚਾਰ ਮਿੰਟ ਲਈ ਇਹਨਾਂ ਦੋਨਾਂ ਚੀਜ਼ਾਂ ਨੂੰ ਫਰਾਈ ਕਰ ਲਵਾਂਗੇ ਚੰਗੀ ਤਰ੍ਹਾਂ। ਹਲਕਾ ਜਿਹਾ ਕਰੰਚ ਵੀ ਰਹਿ ਜਾਵੇ ਸਬਜ਼ੀਆਂ ਵਿੱਚ ਤੇ ਥੋੜੀਆਂ ਜਿਹੀਆਂ ਇਹ ਸੌਫਟ ਵੀ ਹੋ ਜਾਣ, ਇਸ ਲਈ ਅਸੀਂ ਬਿਲਕੁਲ ਫੁੱਲ ਫਲੇਮ ਕਰਕੇ ਸਬਜ਼ੀਆਂ ਨੂੰ ਫਰਾਈ ਕਰਨਾ ਆ। ਇੱਥੇ ਸਬਜ਼ੀਆਂ ਵੀ ਫਰਾਈ ਹੋ ਗਈਆਂ, ਇਹਨਾਂ ਨੂੰ ਵੀ ਅਸੀਂ ਬਾਹਰ ਕੱਢ ਲੈਣਾ ਆ। ਹੁਣ ਕੜਾਈ ਵਿੱਚ ਥੋੜਾ ਜਿਹਾ ਤੇਲ ਹੋਰ ਪਾਵਾਂਗੇ। ਜਦੋਂ ਤੇਲ ਗਰਮ ਹੋ ਜਾਵੇ, ਥੋੜਾ ਜਿਹਾ ਪਾਵਾਂਗੇ ਜ਼ੀਰਾ ਤੇ ਨਾਲ ਹੀ ਪਾ ਦਾਂਗੇ ਇੱਥੇ ਬਰੀਕ ਕੱਟੇ ਹੋਏ ਪਿਆਜ਼। ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਇੱਥੇ ਮੈਂ ਬਰੀਕ ਬਰੀਕ ਕੱਟ ਲਿਆ ਆ ਤੇ ਇਹਨਾਂ ਨੂੰ ਤਿੰਨ ਤੋਂ ਚਾਰ ਮਿੰਟ ਲਈ ਥੋੜਾ ਜਿਹਾ ਅਸੀਂ ਪਕਾ ਲਵਾਂਗੇ। ਹਲਕੇ ਜਿਹੇ ਪਿਆਜ਼ ਬਰਾਊਨ ਹੋ ਗਏ ਨੇ। ਇੱਕ ਚਮਚ ਇੱਥੇ ਪਾਵਾਂਗੇ ਅਦਰਕ ਤੇ ਲਸਣ ਕੁੱਟਿਆ ਹੋਇਆ, ਛੋਟਾ ਜਿਹਾ ਟੁਕੜਾ ਅਦਰਕ ਤੇ ਪੰਜ ਛੇ ਤੁਰੀਆਂ ਹੈਗੀਆਂ ਸੀ ਲਸਣ ਦੀਆਂ। ਥੋੜਾ ਜਿਹਾ ਭੁੰਨ ਕੇ ਹੁਣ ਪਾ ਦਾਂਗੇ ਇੱਥੇ ਹਰੀਆਂ ਮਿਰਚਾਂ ਤੇ ਟਮਾਟਰ। ਨਾਲ ਹੀ ਪਾ ਦਾਂਗੇ ਥੋੜਾ ਜਿਹਾ ਨਮਕ, ਹਲਦੀ, ਕਸ਼ਮੀਰੀ ਲਾਲ ਮਿਰਚ ਤੇ ਧਨੀਆ ਪਾਊਡਰ। ਨਮਕ ਇੱਥੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਸਾਰੀ ਸਬਜ਼ੀ ਦਾ ਪਾ ਲਿਓ। ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਮਸਾਲੇ ਵੀ ਚੰਗੀ ਤਰ੍ਹਾਂ ਭੁੱਜਣ ਤੇ ਟਮਾਟਰ ਵੀ ਸੌਫਟ ਹੋ ਜਾਣ। ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਕੇ ਹੁਣ ਪਾਵਾਂਗੇ ਇੱਥੇ ਕਸੂਰੀ ਮੇਥੀ। ਨਾਲ ਹੀ ਇੱਥੇ ਅੱਧਾ ਕੱਪ ਮੂੰਗਫਲੀ ਦਾ ਪਾਊਡਰ ਪਾ ਦਾਂਗੇ। ਮੂੰਗਫਲੀ ਨੂੰ ਭੁੰਨ ਕੇ ਇਹਨੂੰ ਮੈਂ ਦਰਦਰਾ ਜਿਹਾ ਪੀਸ ਲਿਆ ਆ। ਅੱਧਾ ਕੱਪ ਇੱਥੇ ਫੈਂਟਿਆ ਹੋਇਆ ਦਹੀਂ ਪਾ ਦਾਂਗੇ। ਦਹੀਂ ਬਿਲਕੁਲ ਘੱਟ ਫਲੇਮ ਕਰਕੇ ਹੀ ਇਹਦੇ ਵਿੱਚ ਪਾਉਣਾ ਹੈ ਤਾਂ ਕਿ ਇਹ ਫਟ ਨਾ ਜਾਵੇ। ਹੁਣ ਇੱਕ ਮਿੰਟ ਵਾਸਤੇ ਭੁੰਨ ਕੇ ਇਹਦੇ ਵਿੱਚ ਹੁਣ ਪਾਵਾਂਗੇ ਅਸੀਂ ਪਾਣੀ ਅੱਧਾ ਕੱਪ। ਤੇ ਪਾਣੀ ਪਾਉਣ ਤੋਂ ਬਾਅਦ ਹੁਣ ਅਸੀਂ ਇਹਨੂੰ ਢੱਕ ਕੇ ਪਕਾਉਣਾ ਆ ਘੱਟ ਤੋਂ ਘੱਟ ਪੰਜ ਮਿੰਟ ਲਈ, ਤਾਂ ਕਿ ਗ੍ਰੇਵੀ ਦਾ ਕੱਚਾਪਨ ਖਤਮ ਹੋ ਜੇ। ਪੰਜ ਮਿੰਟ ਬਾਅਦ ਇਦਾਂ ਦੀ ਗ੍ਰੇਵੀ ਹੋ ਜਾਏਗੀ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਸਭ ਤੋਂ ਪਹਿਲਾਂ ਫਰਾਈ ਕੀਤੇ ਹੋਏ ਆਲੂ। ਸਿਰਫ ਆਲੂ ਐਡ ਕਰਨੇ ਆ, ਸ਼ਿਮਲਾ ਮਿਰਚ ਤੇ ਪਿਆਜ਼ ਅਸੀਂ ਬਾਅਦ ਵਿੱਚ ਐਡ ਕਰਾਂਗੇ। ਤੇ ਆਲੂਆਂ ਨੂੰ ਪਹਿਲਾਂ ਅਸੀਂ ਪੰਜ ਮਿੰਟ ਲਈ ਪਕਾ ਲੈਣਾ ਆ।
ਹੁਣ ਇਹਦੇ ਵਿੱਚ ਪਾ ਦੇਵਾਂਗੇ ਸ਼ਿਮਲਾ ਮਿਰਚ ਤੇ ਪਿਆਜ਼ ਫਰਾਈ ਕੀਤੇ ਹੋਏ। ਤੇ ਬਸ ਹੁਣ ਅਸੀਂ ਇਹਦੀ ਕੰਸਿਸਟੈਂਸੀ ਚੈੱਕ ਕਰਨੀ ਆ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ। ਜਿੰਨੀ ਕੁ ਤੁਸੀਂ ਇਹ ਗਾੜ੍ਹੀ ਰੱਖਣੀ ਹੈ ਜਾਂ ਥੋੜ੍ਹੀ ਪਤਲੀ ਰੱਖਣੀ ਹੈ, ਉਸ ਹਿਸਾਬ ਨਾਲ ਇਹਦੇ ਵਿੱਚ ਪਾਣੀ ਪਾ ਲਓ ਤੇ ਦੋ ਤਿੰਨ ਮਿੰਟ ਲਈ ਪਕਾ ਲਈਏ, ਤਾਂ ਕਿ ਜਿਹੜਾ ਅਸੀਂ ਪਾਣੀ ਪਾਇਆ ਹੈ ਉਹ ਵੀ ਚੰਗੀ ਤਰ੍ਹਾਂ ਪੱਕ ਜਾਵੇ। ਤੇ ਬਿਲਕੁਲ ਵੀ ਹੁਣ ਸਬਜ਼ੀ ਨੂੰ ਢੱਕ ਕੇ ਨਹੀਂ ਪਕਾਉਣਾ। ਸ਼ਿਮਲਾ ਮਿਰਚ ਤੇ ਪਿਆਜ਼ ਵਿੱਚ ਹਲਕਾ ਜਿਹਾ ਕਰੰਚ ਰਹੇਗਾ ਤੇ ਆਲੂ ਬਿਲਕੁਲ ਸੌਫਟ ਹੋਣਗੇ। ਬਹੁਤ ਟੇਸਟੀ ਸਬਜ਼ੀ ਬਣੇਗੀ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹੁਣ ਦੋ ਕੁ ਮਿੰਟ ਤੱਕ ਅਸੀਂ ਸ਼ਿਮਲਾ ਮਿਰਚਾਂ ਤੇ ਪਿਆਜ਼ਾਂ ਨੂੰ ਵੀ ਪਕਾ ਲਿਆ। ਤੇ ਹੁਣ ਲਾਸਟ ਤੇ ਇਹਦੇ ਵਿੱਚ ਐਡ ਕਰਾਂਗੇ ਗਰਮ ਮਸਾਲਾ ਤੇ ਧਨੀਆ, ਤੇ ਇੱਕ ਵਾਰੀ ਮਿਕਸ ਕਰਕੇ ਹੁਣ ਅਸੀਂ ਗਰਮ ਗਰਮ ਇਹ ਸਬਜ਼ੀ ਨੂੰ ਸਰਵ ਕਰ ਲਵਾਂਗੇ। ਬਿਲਕੁਲ ਵੱਖਰਾ ਸਵਾਦ ਆਏਗਾ ਜਿਹੜੀ ਅਸੀਂ ਇਹਦੇ ਵਿੱਚ ਰੋਸਟਿਡ ਮੂੰਗਫਲੀ ਪਾਈ ਹੈ ਪੀਸ ਕੇ, ਬਹੁਤ ਵਧੀਆ ਟੇਸਟ ਆਏਗਾ ਉਹਦਾ। ਤੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।